ਲੈ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਤੇ ਆਪਣੇ ਚੱਲ ਰਿਹਾ ਵਿਆਹ, ਪਿੰਡਾਂ ਦੇ ਵਿਆਹ ਦੇ ਰਿਵਾਜ ਤੁਹਾਨੂੰ ਦਿਖਾਵਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਆਜੋ ਵੀ ਦੋਸਤੋ, ਤੁਹਾਨੂੰ ਦਿਖਾਉਣੇ ਅੱਜ ਪਿੰਡਾਂ ਦੇ ਵਿਆਹਾਂ ਦੇ ਰੰਗਾ ਰੰਗ ਪ੍ਰੋਗਰਾਮ ਜੀ। ਲੈ ਵੀ ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਪਿੰਡਾਂ ਦੇ ਵਿਆਹ ਦੇ ਵਿੱਚ ਇਹ ਆਪ ਸੁਧਾਰੀ ਦਾ ਬਹੁਤ ਹੀ ਪੁਰਾਣੇ ਸਮਿਆਂ ਤੋਂ ਚੱਲਦਾ ਆ ਰਿਹਾ ਰਿਵਾਜ ਤੇ ਵਿਆਹ ਵਾਲੇ ਘਰ ਦੇ ਵਿੱਚ ਇਕੱਠੇ ਹੋ ਕੇ ਸਬਜ਼ੀ ਭਾਜੀ ਚੀਰਨੀ, ਹੋਰ ਸਾਰੇ ਬਹੁਤ ਕੰਮ ਕਰਨੇ ਤੇ ਇਕੱਠੇ ਹੋ ਕੇ ਇੱਕ ਚਾਹ ਬਣਾ ਕੇ ਤੇ ਆਪਣੇ ਮਿੱਠੇ ਜਲੇਬੀ, ਲੱਡੂ, ਗੁਲਾਬ ਜਾਮਣ, ਰਸਗੁੱਲਾ ਆਦਿ ਸਮਾਨ, ਬਹੁਤ ਮਠਿਆਈ ਬੜੇ ਹੀ ਆਨੰਦ ਨਾਲ ਖਾਣੀ ਅਤੇ ਕੋਠੇ ਤੇ ਸਪੀਕਰ ਲਾਈ ਰੱਖਣਾ, ਇਹ ਵੀ ਇੱਕ ਪੁਰਾਣਾ ਰਿਵਾਜ ਆ, ਰੀਤੀ ਰਿਵਾਜ ਹੁਣ ਸ਼ੁਰੂ ਹੋ ਚੁੱਕੇ ਨੇ ਆਪਣੇ ਪਿੰਡ ਮੰਡੇਰ ਦੇ ਵਿੱਚ। ਤੇ ਤੁਸੀਂ ਦੇਖਿਓ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। ਤੁਹਾਡਾ ਆਪਣਾ ਚੈਨਲ Jaggi Motovlog YouTube ਤੇ ਤੁਸੀਂ ਦੇਖ ਰਹੇ ਹੋ ਜੋ ਪਿੰਡਾਂ ਦੇ ਵਿਆਹਾਂ ਦੇ ਵਿੱਚ ਭਾਈਚਾਰਕ ਲਾਣਾ ਇਕੱਠਾ ਹੋ ਕੇ ਸਾਡੇ ਭੀਮ ਸਿੰਘ ਜੀ ਪਹੁੰਚ ਚੁੱਕੇ ਨੇ, ਕਲਾਂ ਦੇ ਮੂਲ। ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਸਾਰਿਆਂ ਨੂੰ ਪਹਿਲਾਂ ਪਿੰਡਾਂ ਦੇ ਵਿੱਚ ਇੱਕ ਰਿਵਾਜ ਹੈ ਵੀ ਬਾਹਰੇ ਓਪਨ ਚੁੱਲ੍ਹਾ ਕਰਕੇ ਉਹ ਤੇ ਕੜਾਹਾ ਤੱਤੇ ਪਾਣੀ ਵਾਲਾ ਰੱਖਣਾ। ਤੇ ਫਿਰ ਹੁਣ ਤਾਂ ਸਮੇਂ ਦੇ ਮੁਤਾਬਕ ਡਿਜ਼ਾਈਨ ਪਿੰਡਾਂ ਦੇ ਵਿਆਹਾਂ ਦੇ ਵਿੱਚ ਹੋਣ ਲੱਗ ਗਏ ਵਿਆਹ ਵਾਲੇ ਘਰ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਹਲਵਾਈ ਪਹੁੰਚ ਰਿਹਾ, ਪਕੌੜੇ ਪਕੌੜੇ ਬਣ ਰਹੇ ਨੇ, ਪਕੌੜੇ ਤਿਆਰ ਫਿਰ ਤਿਆਰ ਨੇ ਬਈ। ਕਿਆ ਮੁੰਡਿਓ,
ਵਧੀਆ ਵਧੀਆ।
ਕਮੀ ਪੇਸ਼ੀ ਨਾ ਰਹੇ ਕੋਈ, ਲੂਣ ਮਿਰਚ ਫਿੱਟ ਹੈ।
ਨਾ ਜਮਾ। ਜਾ ਰੱਖਣੇ ਪਕੌੜੇ ਕਿਹਨੇ ਬਣਾਏ?
ਹਾਂ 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 ਫਿੰਗਰ।
ਮਿਕਸ ਕਿਹਨੇ ਕਰੇ ਨੇ? ਪਿਓਰ ਫਿੰਗਰ।
ਹਾਂਜੀ, ਚਲੋ ਵੀ। ਲੈ ਵੀ ਦੂਜਾ ਰਿਵਾਜ ਤੁਹਾਨੂੰ ਦਿਖਾਉਂਦੇ ਆ ਜੋ ਕਿ ਪਿੰਡਾਂ ਦੇ ਵਿੱਚ ਇਹ ਰਿਵਾਜ ਬਹੁਤ ਸਮਿਆਂ ਤੋਂ ਚੱਲ ਰਿਹਾ ਹੈ। ਭਾਈਚਾਰਕ ਸਾਂਝ ਇਕੱਠੀ ਹੋ ਕੇ ਨਾਲੇ ਗੱਲਾਂ ਬਾਤਾਂ ਕਰਨੀਆਂ ਤੇ ਨਾਲੇ ਸਬਜ਼ੀ ਭਾਜੀ। ਤੇ ਇੱਧਰ।
ਆ ਲੈ ਲੈ ਚਾਹ, ਚਾਹ ਪੁੱਤ।